ਪੰਜਾਬ ਵਾਸੀਓ, ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਕਦੋਂ ਫਸਿਆ ਤੇ ਉਹ ਧੱਸਦਾ ਤੁਰਿਆ ਗਿਆ, ਇਸ ਸਭ ਦੀ ਡਿਟੇਲ ਦੇ ਉੱਤੇ ਜਾਣਾ ਜ਼ਰੂਰੀ ਨਹੀਂ ਹੈ, ਤੁਸੀਂ ਸਾਰੇ ਜਾਣਦੇ ਹੋ। ਆਮ ਆਦਮੀ ਪਾਰਟੀ ਇੱਕ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਕਹਿੰਦੀ ਰਹੀ ਹੈ ਕਿ ਇਸ ਮਾਮਲੇ ਦੇ ਉੱਤੇ ਬਹੁਤ ਸਾਰੀਆਂ ਧਿਰਾਂ ਆਪਸ ਦੇ ਵਿੱਚ ਰਲੀਆਂ ਹੋਈਆਂ ਨੇ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੁੱਟਿਆ ਤੇ ਉਹਨੂੰ ਡਰੱਗ ਦੇ ਖੂਹ ਦੇ ਵਿੱਚ ਸੁੱਟਿਆ। ਇਹ ਜਿਹੋ ਜਿਹੇ ਹਾਲਾਤ ਬਣਾਏ, ਇਹ ਸਭ ਦੇ ਸਾਹਮਣੇ ਨੇ। ਅੱਜ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਛੇੜੀ ਬੈਠੀ ਹੈ। ਬੜਾ ਫਿਕਰ ਪੈ ਗਿਆ ਸਾਰੀਆਂ ਧਿਰਾਂ ਨੂੰ ਇਸ ਗੱਲ ਦਾ ਕਿ ਕਿਤੇ ਇਹ ਸਫਲ ਨਾ ਹੋ ਜਾਣ ਇਹਦੇ ਵਿੱਚ। ਤੇ ਤੁਸੀਂ ਵੇਖੋ ਕਿ ਪੰਜਾਬੀ ਦੀ ਇੱਕ ਕਹਾਵਤ ਆ ਵੀ ਲੰਡਾ ਮੀਣੇ ਨੂੰ 100 ਵਲ ਪਾ ਕੇ ਮਿਣ ਲੈਂਦਾ। ਉੱਦਾਂ ਇਹ ਸਾਰੇ ਇੱਕ ਦੂਜੇ ਦੇ ਨਾਲ ਇਕੱਠੇ ਹੋ ਗਏ। ਉਹ ਇੱਕ ਬੰਦੇ ਦੀ ਸਿਕਿਉਰਿਟੀ ਕੀ ਹਟਾਈ, ਜਿਹਦੇ ਕੋਲੇ ਪ੍ਰਧਾਨ ਮੰਤਰੀ ਦੇ ਬਰਾਬਰ ਦੀ ਸਿਕਿਉਰਿਟੀ ਸੀ। ਉਹਦੀ ਥੋੜ੍ਹੀ ਸਿਕਿਉਰਿਟੀ ਦੇ ਵਿੱਚ ਜਿਹੜਾ ਉਹ ਕਟੌਤੀ ਕੀ ਕੀਤੀ, ਸਾਰੇ ਇਕੱਠੇ ਹੋ ਗਏ, ਇਕੱਠੇ ਹੋ ਕੇ ਬੋਲਣਾ ਇਹਨਾਂ ਨੇ ਸ਼ੁਰੂ ਕਰਤਾ। ਉਹ ਕਾਂਗਰਸੀ ਹੋਣ, ਅਕਾਲੀ ਹੋਣ, ਭਾਰਤੀ ਜਨਤਾ ਪਾਰਟੀ ਵਾਲੇ ਹੋਣ, ਹਾ ਲਾ ਲਾ ਲਾ, ਹਾ ਲਾ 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 ਜਿਹੜੀ ਆ ਉਹ ਚੁਫੇਰੇ ਮਚ ਗਈ। ਔਰ ਇਹ ਮਚੀ ਹੋਈ ਜਿਹੜੀ ਇੰਨੀ ਕਾਵਾਂ ਰੌਲੀ ਹੈ ਨਾ, ਇਹਦੇ ਪਿੱਛੇ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਇਹ ਪਾਰਟੀਆਂ ਦਾ ਰਲੇਵਾਂ ਜਿਹੜਾ ਨਾ ਆਪਸ ਦੇ ਵਿੱਚ, ਉਹ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਡਰੱਗ ਰੂਪੀ ਕੋਹੜ ਜਿਹੜਾ ਹੈ ਉਹ ਖਤਮ ਹੋਵੇ, ਕਿਉਂਕਿ ਉਹਦੇ ਉੱਤੇ ਇਹਨਾਂ ਦੀ ਨਾ ਸਿਰਫ ਸਿਆਸਤ ਚੱਲਦੀ ਹੈ, ਬਲਕਿ ਇਹਨਾਂ ਦੇ ਬਹੁਤ ਸਾਰੇ ਲੋਕਾਂ ਦੀ ਇਨਵੋਲਵਮੈਂਟ ਸਮੇਂ-ਸਮੇਂ ਦੇ ਉੱਤੇ ਸਿੱਧ ਹੁੰਦੀ ਆਈ ਹੈ। ਜੇਕਰ ਅੱਜ ਮੈਂ ਬੋਲਣਾ ਹੋਵੇ ਨਾ ਕਿ ਕਿੰਨ੍ਹਾਂ ਕਿੰਨ੍ਹਾਂ ਦੀ ਸ਼ਮੂਲੀਅਤ ਸਿੱਧ ਹੋਈ, ਕਿੰਨ੍ਹਾਂ ਕਿੰਨ੍ਹਾਂ ਦੀਆਂ ਫੋਟੋਆਂ ਜਿਹੜੀਆਂ ਉਹ ਪਿਛਲੇ ਸਮੇਂ ਦੇ ਦੌਰਾਨ ਸਾਹਮਣੇ ਆਉਂਦੀਆਂ ਰਹੀਆਂ ਨੇ, ਤੇ ਇੱਕ ਬਹੁਤ ਲੰਬੀ ਲਿਸਟ ਜਿਹੜੀ ਉਹ ਹੋਊਗੀ। ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦੇ ਵਾਸਤੇ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਤੇ, ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਬਰੀ ਇੱਕ ਕਿਸਮ ਦੇ ਨਾਲ ਜਿਹੜੀ ਜੀ ਉਹ ਧੱਕ ਦਿੱਤੇ। ਔਰ ਇਹਨਾਂ ਦੀ ਹਮਦਰਦੀ ਕਿਉਂ ਹੈ ਉਹਨਾਂ ਲੋਕਾਂ ਦੇ ਨਾਲ, ਜਿਹੜੇ ਲੋਕ ਪੰਜਾਬ ਨੂੰ ਇਸ ਬਰਬਾਦੀ ਦੇ ਖੂਹ ਵੱਲ ਧੱਕਣ ਦੇ ਵਾਸਤੇ ਜ਼ਿੰਮੇਵਾਰ ਨੇ? ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ ਨਹੀਂ, ਬਲਕਿ ਨਸ਼ੇ ਦੇ ਸੌਦਾਗਰਾਂ ਦੇ ਵਿਰੁੱਧ ਦੇ ਵਿੱਚ ਹੈ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਇਸ ਖੂਹ ਦੇ ਵੱਲ ਜਿਹੜਾ ਉਹ ਧੱਕਿਆ। ਔਰ ਇਸ ਸਰਕਾਰ ਦੀ ਕਮਿਟਮੈਂਟ ਹੈ, ਕੋਈ ਉਹ ਵਿਅਕਤੀ ਬਖਸ਼ਿਆ ਨਹੀਂ ਜਾਊਗਾ ਜਿਹੜਾ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਨਸ਼ਿਆਂ ਦੀ ਇਸ ਸਮਗਲਿੰਗ ਦੇ ਵਿੱਚ ਸ਼ਾਮਲ ਹੋਊਗਾ।